ਜਿੱਥੇ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਇਹ ਵਿਧਾਨ ਸਭਾ ਹਲਕਾ ਖਾਲੀ ਹੋਇਆ ਸੀ, ਤਾਂ ਹੁਣ ਉਸੇ ਨੂੰ ਲੈ ਕੇ ਹੀ ਉਪ ਚੋਣ ਹੋਣੀ ਹੈ, ਜਿਸ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ।
ਵੀਰੇ, ਵੀਰੇ, ਮੈਨੂੰ ਚਾਰ ਸੌ ਰੁਪਈਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀ ਪੈਣੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਝ ਹੋ ਗਿਆ ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ ਹੁਣ ਤੂੰ ਆਪਣਾ ਵੀ ਧਿਆਨ ਰੱਖੀ ਤੇ ਛੋਟੀ ਦਾ ਵੀ ਧਿਆਨ ਰੱਖੀ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ ਪੰਜਾਬ 'ਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ ਦੋ ਕਰੋੜ ਸੱਤਰ ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।
ਸਤਿ ਸ੍ਰੀ ਅਕਾਲ, bsoical ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਖਬਰ ਲੁਧਿਆਣਾ ਵੈਸਟ ਹਲਕੇ ਤੋਂ ਆ। ਲੁਧਿਆਣਾ ਵੈਸਟ ਹਲਕੇ ਦੀ ਜੇਕਰ ਗੱਲ ਕਰ ਲਈਏ ਤਾਂ ਜਿੱਥੇ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਇਹ ਵਿਧਾਨ ਸਭਾ ਹਲਕਾ ਖਾਲੀ ਹੋਇਆ ਸੀ, ਤਾਂ ਹੁਣ ਉਸੇ ਨੂੰ ਲੈ ਕੇ ਹੀ ਉਪ ਚੋਣ ਹੋਣੀ ਹੈ, ਜਿਸ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹੀ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਸੀ। ਹੁਣ ਜੇਕਰ ਅਕਾਲੀ ਦਲ ਤੇ ਭਾਜਪਾ ਦੀ ਗੱਲ ਕਰ ਲਈਏ ਤਾਂ ਹਾਲੇ ਤੱਕ ਭਾਜਪਾ ਤੇ ਅਕਾਲੀ ਦਲ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਉਮੀਦਵਾਰ ਦਾ ਐਲਾਨ ਜਿਹੜਾ ਹੈਗਾ ਉਹ ਨਹੀਂ ਕੀਤਾ ਗਿਆ। ਇਹ ਚੋਣ ਇਸ ਕਰਕੇ ਵੀ ਖਾਸ ਰਹੇਗੀ ਕਿਉਂਕਿ ਇਸ ਹਲਕੇ ਦੇ ਉੱਤੇ ਭਾਜਪਾ ਦਾ ਇੱਕ ਆਪਣਾ ਆਧਾਰ ਹੈ, ਭਾਜਪਾ ਦਾ ਆਪਣਾ ਇੱਕ ਵੋਟ ਬੈਂਕ ਆ ਤੇ ਨਾਲ ਦੀ ਨਾਲ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਕੇਂਦਰ ਦੇ ਵਿੱਚ ਮੰਤਰੀ ਵੀ ਨੇ, ਉਹਨਾਂ ਦਾ ਇੱਕ ਅਲੱਗ ਤੋਂ ਦਬਾਅ ਇਸ ਹਲਕੇ ਦੇ ਉੱਤੇ ਪ੍ਰਭਾਵ ਰਹੇਗਾ। ਨਾਲ ਦੀ ਨਾਲ ਕਾਂਗਰਸ ਕੋਲੇ ਵੀ ਇੱਕ ਵੱਡਾ ਮੌਕਾ ਹੈ, ਜਿੱਥੇ ਉਹਨਾਂ ਕੋਲ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਿ ਸੂਬਾ ਕਾਂਗਰਸ ਦੇ ਪ੍ਰਧਾਨ ਨੇ ਅਤੇ ਨਾਲ ਦੀ ਨਾਲ ਮੈਂਬਰ ਪਾਰਲੀਮੈਂਟ ਨੇ ਲੁਧਿਆਣਾ ਤੋਂ, ਤਾਂ ਇਹ ਵੀ ਇੱਕ ਵੱਖਰੇ ਤਰੀਕੇ ਦੇ ਨਾਲ ਪ੍ਰਭਾਵ ਰਹੇਗਾ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ, ਉਹਨਾਂ ਦਾ ਇੱਕ ਆਪਣਾ ਆਧਾਰ ਵੀ ਮੰਨਿਆ ਜਾਂਦਾ, ਉਹਨਾਂ ਦਾ ਇੱਕ ਵਪਾਰੀ ਵਰਗ ਦੇ ਵਿੱਚ ਆਪਣਾ ਆਧਾਰ ਹੈ ਤੇ ਨਾਲ ਦੀ ਨਾਲ ਜਿਹੜੀ ਆਮ ਆਦਮੀ ਪਾਰਟੀ ਆਪਣੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ, ਲਗਾਤਾਰ ਨਸ਼ਿਆਂ ਦੀ ਗੱਲ ਹੋ ਰਹੀ ਹੈ, ਲਗਾਤਾਰ ਭ੍ਰਿਸ਼ਟਾਚਾਰ ਰੋਕਣ ਦੇ ਦਾਅਵੇ ਹੋ ਰਹੇ ਨੇ। ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਵਪਾਰੀ ਵਰਗ ਦੇ ਨਾਲ ਮੀਟਿੰਗ ਕੀਤੀ ਗਈ ਔਰ ਨਸ਼ਿਆਂ ਨੂੰ ਰੋਕਣ ਦੇ ਲਈ ਇੱਕ ਰੈਲੀ ਦਾ ਆਗਾਜ਼ ਵੀ ਕੀਤਾ ਗਿਆ। ਸਭ ਕੁਝ ਨੂੰ ਦੇਖਦੇ ਹੋਏ ਇਸ ਕਰਕੇ ਹੀ ਹਲਕੇ ਦੀ ਜਿਹੜੀ ਚੋਣ ਹੈਗੀ ਉਹ ਇੰਟਰਸਟਿੰਗ ਰਹੇਗੀ। ਹੁਣ ਭਾਜਪਾ ਕਿਹੜੇ ਉਮੀਦਵਾਰ ਨੂੰ ਇਸ ਚੋਣ ਮੈਦਾਨ ਦੇ ਵਿੱਚ ਉਤਾਰੇਗੀ ਜਾਂ ਫਿਰ ਅਕਾਲੀ ਦਲ ਕਿਹੜੇ ਉਮੀਦਵਾਰ ਨੂੰ ਇਸ ਚੋਣ ਮੈਦਾਨ ਦੇ ਵਿੱਚ ਉਤਾਰੇਗੀ? ਤੇ ਕਾਂਗਰਸ ਦੇ ਲਈ ਵੱਡਾ ਬੈਨੀਫਿਟ ਇਹ ਵੀ ਹੋਵੇਗਾ ਕਿ ਬੈਂਸ ਭਰਾ ਜਿਹੜੇ ਹੈਗੇ ਨੇ ਉਹ ਵੀ ਕਾਂਗਰਸ ਦੇ ਨਾਲ ਨੇ, ਉਹਨਾਂ ਦਾ ਆਪਣਾ ਇੱਕ ਆਧਾਰ ਰਿਹਾ ਲੁਧਿਆਣਾ ਦੇ ਵਿੱਚ, ਸਾਰੇ ਹਲਕਿਆਂ ਤੇ ਆਪਣਾ ਇੱਕ ਪ੍ਰਭਾਵ ਹੈ। ਤੇ ਜੇਕਰ ਹੁਣ ਇਹਨਾਂ ਹਲਕਿਆਂ ਦੀ, ਇਸ ਹਲਕੇ ਦੀ ਮੈਂ ਗੱਲ ਕਰ ਲਵਾਂ ਤਾਂ ਜਦੋਂ ਦੋ ਹਜ਼ਾਰ ਬਾਈ ਦੀ ਚੋਣ ਹੁੰਦੀ ਹੈ ਤਾਂ ਉਸ ਸਮੇਂ ਦੇ ਉੱਤੇ gurpreet gogi ਨੂੰ ਚਾਲੀ ਹਜ਼ਾਰ ਚਾਰ ਸੌ ਤਰਤਾਲੀ ਵੋਟਾਂ ਮਿਲਦੀਆਂ ਨੇ, ਬੱਤੀ ਹਜ਼ਾਰ ਨੌ ਸੌ ਇਕੱਤੀ ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਭਾਰਤ ਭੂਸ਼ਣ ਆਸ਼ੂ ਨੂੰ ਮਿਲਦੀਆਂ ਨੇ, ਅਠਾਈ ਹਜ਼ਾਰ ਇੱਕ ਸੌ ਸੱਤ ਵੋਟਾਂ ਭਾਜਪਾ ਨੂੰ ਮਿਲਦੀਆਂ ਨੇ ਤੇ ਨਾਲ ਦੀ ਨਾਲ ਮਹੇਸ਼ਇੰਦਰ ਗਰੇਵਾਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੂੰ ਮਹਿਜ ਦਸ ਹਜ਼ਾਰ ਬਹੱਤਰ ਵੋਟਾਂ ਦੇ ਉੱਤੇ ਹੀ ਸਬਰ ਕਰਨਾ ਪੈਂਦਾ ਹੈ। ਜਾਣੀ ਕਿ ਜੇ ਵੋਟ ਦਾ ਫਰਕ ਦੇਖਿਆ ਜਾਵੇ ਤਾਂ ਮਹਿਜ ਅੱਠ ਕੁ ਹਜ਼ਾਰ ਦਾ ਵੋਟ ਦਾ ਫਰਕ ਜਿਹੜਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਸੀ। ਤੇ ਦੂਜੇ ਪਾਸੇ ਜਿਹੜਾ ਹੈਗਾ ਬੀਜੇਪੀ ਦੇ ਕੋਲ ਵੀ ਇੱਕ ਚੰਗੀ ਖਾਸੀ ਵੋਟ ਜਿਹੜੀ ਹੈਗੀ ਆ ਉਹ ਕਹਿ ਸਕਦੇ ਆ। ਤਾਂ ਹੁਣ ਇਸ ਹਲਕੇ ਦੀ ਸਥਿਤੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਹੇਗੀ? ਜਦੋਂ ਭਾਰਤ ਭੂਸ਼ਣ ਆਸ਼ੂ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੋਂ ਜਿੱਤ ਦਰਜ ਕਰਦੇ ਨੇ ਤਾਂ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਛਿਆਹਠ ਹਜ਼ਾਰ ਛੇ ਸੌ ਸਤਾਈ ਵੋਟਾਂ ਮਿਲਦੀਆਂ ਨੇ, ਆਮ ਆਦਮੀ ਪਾਰਟੀ ਨੂੰ ਤੀਹ ਹਜ਼ਾਰ ਵੋਟ ਮਿਲਦੀ ਹੈ ਤੇ ਬੀਜੇਪੀ ਨੂੰ ਬਾਈ ਹਜ਼ਾਰ ਵੋਟ ਮਿਲਦੀ ਹੈ। ਤੇ ਨਾਲ ਦੀ ਨਾਲ ਜੇਕਰ ਗੱਲ ਫਿਰ ਦੋ ਹਜ਼ਾਰ ਬਾਰਾਂ ਦੀ ਕਰੀਏ ਤਾਂ ਉਸ ਸਮੇਂ ਦੇ ਉੱਤੇ ਉਣੱਤਰ ਹਜ਼ਾਰ ਇੱਕ ਸੌ ਪੱਚੀ ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਕਾਂਗਰਸ ਨੂੰ ਮਿਲਦੀਆਂ ਨੇ, ਭਾਰਤ ਭੂਸ਼ਣ ਆਸ਼ੂ ਨੂੰ ਮਿਲਦੀਆਂ ਨੇ, ਬੀਜੇਪੀ ਨੂੰ ਜਿਹੜਾ ਹੈਗਾ ਆ ਤੇਤੀ ਹਜ਼ਾਰ ਦੋ ਸੌ ਤਿੰਨ ਵੋਟਾਂ ਮਿਲਦੀਆਂ ਨੇ। ਇਹ ਹਲਕੇ ਦੇ ਜਿਹੜਾ ਲੇਖਾ ਜੋਖਾ ਹੈ ਤੇ ਕਿਉਂਕਿ ਦੋ ਵਾਰ ਭਾਰਤ ਭੂਸ਼ਣ ਆਸ਼ੂ ਵਿਧਾਇਕ ਰਹੇ ਇਸ ਹਲਕੇ ਦੇ ਉੱਤੋਂ ਤੇ ਨਾਲ ਦੀ ਨਾਲ ਕੈਬਨਿਟ ਮੰਤਰੀ ਵੀ ਰਹੇ। ਗੱਲ ਇਹ ਵੀ ਹੈਗੀ ਹੈ ਕਿ ਕਈ ਦਫਾ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਕਾਂਗਰਸ ਦਾ ਤੇ ਬਹੁਤ ਸਾਰੀ ਲੀਡਰਸ਼ਿਪ ਦਾ ਭਾਰਤ ਭੂਸ਼ਣ ਆਸ਼ੂ ਦੇ ਨਾਲ ਮਨਮੁਟਾਵ ਵੀ ਚੱਲਦਾ ਰਹਿੰਦਾ। ਤਾਂ ਹੁਣ ਇਸ ਚੋਣ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ? ਕੀ ਇਸ ਚੋਣ ਪ੍ਰਚਾਰ ਦੇ ਵਿੱਚ ਉਹ ਸਭ ਕੁਝ ਉੱਭਰ ਕੇ ਫਿਰ ਤੋਂ ਸਾਹਮਣੇ ਆਵੇਗਾ ਜਾਂ ਫਿਰ ਕਾਂਗਰਸ ਦੇ ਜਿਹੜੇ ਸੂਬਾ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਵੀ ਨੇ, ਉਹ ਕਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਗੇ? ਕਿਉਂਕਿ ਇਹ ਸੀਟ ਬੜੀ ਅਹਿਮ ਆ ਕਾਂਗਰਸ ਦੇ ਲਈ, ਇਸ ਕਰਕੇ ਖਾਸ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸਥਿਤੀ ਦੇ ਉੱਤੇ ਵੱਡਾ ਪ੍ਰਭਾਵ ਪਾਵੇਗੀ ਤੇ ਆਮ ਆਦਮੀ ਪਾਰਟੀ ਲਈ ਇਸ ਕਰਕੇ ਚੁਣੌਤੀ ਰਹੇਗੀ ਕਿ ਉਹ ਮੌਜੂਦਾ ਸਰਕਾਰ ਦੇ ਅੰਦਰ ਨੇ, ਦਾਅਵੇ ਹੋ ਰਹੇ ਨੇ ਤੇ ਨਾਲ ਦੀ ਨਾਲ ਇਹ ਵੀ ਹੈ ਕਿ ਲੁਧਿਆਣਾ ਨੂੰ ਲੈ ਕੇ ਵੱਡੇ ਦਾਅਵੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੁਧਿਆਣਾ ਨੂੰ ਵਿਕਾਸ ਦੇ ਪੱਖੋਂ ਕਿਸੇ ਵੀ ਤਰ੍ਹਾਂ ਦੀ ਥੋੜ੍ਹ ਜਿਹੜੀ ਉਹ ਰਹਿਣ ਨਹੀਂ ਦਿੱਤੀ ਗਈ। ਤਿੰਨ ਸਾਲਾਂ ਦੇ ਵਿੱਚ ਬਹੁਤ ਵੱਡਾ ਵਿਕਾਸ ਲੁਧਿਆਣੇ ਦੇ ਵਿੱਚ ਹੋਇਆ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਹ ਵੀ ਨਜ਼ਰ ਆਉਂਦੇ ਨੇ ਕਿ ਇੱਥੇ ਵਪਾਰੀ ਵਰਗ ਨੂੰ ਸੇਫ ਰੱਖਿਆ ਜਾਵੇਗਾ, ਵਪਾਰੀ ਵਰਗ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਉਹ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਨ੍ਹਾਂ ਨੇ ਵੀ ਨਸ਼ੇ ਦਾ ਕਾਰੋਬਾਰ ਕਰਨਾ ਉਹ ਪੰਜਾਬ ਨੂੰ ਛੱਡ ਕੇ ਚਲੇ ਜਾਣ, ਅਜਿਹੇ ਲੋਕਾਂ ਦੇ ਲਈ ਪੰਜਾਬ ਦੇ ਵਿੱਚ ਕੋਈ ਵੀ ਥਾਂ ਨਹੀਂ ਹੈਗੀ। ਉਹ ਭਾਈਚਾਰੇ ਦੀ ਗੱਲ ਕਰਦੇ ਵੀ ਨਜ਼ਰ ਆਉਂਦੇ ਨੇ। ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੀ ਜੇ ਮੈਂ ਗੱਲ ਕਰਾਂ ਤਾਂ ਰਵਨੀਤ ਸਿੰਘ ਬਿੱਟੂ ਦਾਅਵਾ ਵੀ ਕਰ ਰਹੇ ਨੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਕੱਲਿਆਂ ਸਰਕਾਰ ਬਣਾਵਾਂਗੇ। ਇਹ ਦਾਅਵਾ ਸਿਰਸਾ ਦੇ ਵੱਲੋਂ ਵੀ ਕੀਤਾ ਗਿਆ, ਮਨਜਿੰਦਰ ਸਿਰਸਾ ਦੇ ਵੱਲੋਂ। ਹੁਣ ਨਤੀਜੇ ਕੀ ਰਹਿਣਗੇ, ਸਮੀਕਰਨ ਕੀ ਬਣਦੇ ਨੇ, ਸਾਰੀ ਗੱਲਬਾਤ ਨਤੀਜਿਆਂ ਤੋਂ ਬਾਅਦ ਹੀ ਹੋਵੇਗੀ।